ਕਰਮ ਦਾ ਪ੍ਰਤੀਕਰਮ ਖੈ ਮੈਂ ਉਦਾਹਰਣ ਇੱਕ ਦੇਦਾ ਕਿ ਕੋਈ ਆਦਮੀ ਆਇਆ ਸੀ ਦਫਤਰ ਚੋਂ ਉਹਦੇ باس ਨੇ ਉਹਦੇ ਮਾਲਕ ਨੇ ਕਿਤੇ ਕਬੂਲ ਬੋਲ ਕੇ ਉਹਨੂੰ ਚਪੇੜ ਮਾਰ ਦਿੱਤੀ ਜੀ ਉਹ ਬੰਦਾ ਭਰਿਆ ਕਰਮ ਹੋ ਗਿਆ ਨਾ ਚਪੇੜ ਵੱਜ ਗਈ ਉਹ ਘਰ ਆਇਆ ਉਹ ਗੁੱਸੇ ਚ ਆਇਆ ਉਹਨੇ ਆਪਣੇ ਘਰ ਵਾਲੀ ਨੂੰ ਥੋਕ ਦਿੱਤੀ ਉਹ ਕਰਮ ਅੱਗੇ ਚੱਲ ਰਿਹਾ ਉਸ ਨੇ ਉਸ ਬੀਬੀ ਨੇ ਕੀ ਕੀਤਾ ਵੱਡਾ ਪੁੱਤ ਰਿਹਾ ਟਿਕਾ ਬਖਸ਼ ਬੀਤੀ ਵੱਡਾ ਪੁੱਤਰ ਆਇਆ ਉਹਦਾ ਉਹਨੇ ਆਉਂਦਿਆ ਸਰੂ ਨੂੰ ਚਪੇੜ ਮਾਰ ਦਿੱਤੀ ਤੇ ਵੱਡਾ ਉਹ ਮਾਂ ਨੂੰ ਕੀ ਕਹਿੰਦਾ ਉਹਨੇ ਦੇਰ ਨੂੰ ਛੋਟਾ ਪੜ ਕੇ ਆਇਆ ਉਹਨੇ ਛੋਟੇ ਨੂੰ ਚਪੇੜ ਮਾਰ ਦਿੱਤੀ ਛੋਟਾ ਰੋਂਦਾ ਹੋਇਆ ਬੂਹਾ ਕੋਲ ਕੇ ਬਾਹਰ ਨਿਕਲ ਗਿਆ ਗਲੀ 'ਚ ਗਲੀ 'ਚ ਪੁੱਤਾ ਸੁੱਤਾ ਸੀ ਉਹਨੇ ਕੁੱਤੇ ਨੂੰ ਲੱਤਾਂ ਮਾਰੀ ਤੇ ਕੁੱਤਾ ਸੁੱਤਾ ਸੀ ਇੱਕੋ ਦਾ ਮੁੱਠਿਆ ਉਹਨੇ ਦੇਰ ਨੂੰ ਇੱਕ ਗਲੀ 'ਚੋਂ ਬੰਦਾ ਤੁਰਿਆ ਜਾਂਦਾ ਸੀ ਕੁੱਤਾ ਉੱਠਦਿਆਂ ਸਾਰ ਜਿਹੜਾ ਬੰਦਾ ਜਾ ਰਿਹਾ ਉਹਦੀ ਲੱਤ ਵੜ ਦਿੱਤੀ ਉਹ ਜਿਹਦੀ ਲੱਤ ਵੱਢੀ ਨਾ ਇਹ ਉਹੀ ਬੌਸ ਸੀ ਜਿਹਨੇ ਸਵੇਰੇ ਚ ਬੇੜ ਮਾਰੀ ਸੀ ਮੈਂ ਵੇ ਗੱਲ ਕਹਾਣੀ ਨਿੱਕੀ ਜੀ ਹੈ ਜੇ ਮੈਂ ਅੱਜ ਕਿਸੇ ਦੀ ਤੋਹੀਨ ਕਰ ਰਿਹਾ ਤੇ ਮੈਂ ਆਪਣੀ ਤਿਆਰੀ ਰੱਖਾਂ ਧੇਰ ਸ਼ਵੇਰ ਸਮਾਂ ਮੇਰੇ ਕੋਲ ਆਉਣ ਵਾਲਾ ਹੈ ਇਸੇ ਕਰਕੇ ਸਿੱਖ ਕਦੀ ਵੀ ਅਰਦਾਸ ਕਰਦੇ ਆ ਕਿਸੇ ਦਾ ਬੁਰਾ ਨਹੀਂ ਮੰਗਦਾ ਉਹ ਆਪਣੇ ਭਲੇ ਵਾਸਤੇ ਸਰਬੱਤ ਦਾ ਭਲਾ ਮੰਗਦਾ ਕਿਉਂਕਿ ਬੁਰਾ ਮੰਗਣ ਵਾਲਿਆਂ ਕੋਲ ਬੁਲਾ ਆਉਣ ਵਾਲਾ ਹੈ